ਅਖਿਲ ਭਾਰਤੀ ਕਾਂਗਰਸ ਕਮੇਟੀ ਦੇ ਸੱਜੇ ਉੱਤੇ ਦਿੱਲੀ ਦੇ ਇੰਚਾਰਜ ਸੁਖਿੰਦਰ ਸਿੰਘ ਡੈਨੀ ਬੰਡਾਲਾ ਨੇ ਦੇਸ਼ ਭਰ ਵਿੱਚ ਦਲਿਤ ਸਮਾਜ ਦੇ ਵਿੱਚ ਵਧ ਰਹੇ ਅਤਿਆਚਾਰਾਂ ਦੀ ਤਿੱਖੀ ਨਿੰਦਿਆ ਕੀਤੀ ਅਤੇ ਇਸ ਦੇ ਲਈ ਪਾਇਪਨ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ ਡੈਨੀ ਨੇ ਕਿਹਾ ਕਿ ਹਾਲ ਹੀ ਇਹ ਘਟਨਾਵਾਂ ਰਾਏ ਬਰੇਲੀ ਵਿੱਚ ਦਲਿਤ ਨਾਗਰਿਕ ਦੀ નિર્દય ਹਤਿਆ ਸੁਪਰੀਮ ਕੋਰਟ ਦੇ ਜੱਜ ਤੇ ਹਮਲਾਕ ਅਤੇ ਹਰਿਆਣਾ ਵਿੱਚ ਦਲਿਤ ਆਈਪੀਐਸ ਅਧਿਕਾਰੀ ਦੀ ਖੁਦਕੁਸ਼ੀ ਨੇ ਪੂਰੇ ਸਮਾਜ ਨੂੰ ਹਿਲਾਕੇ ਰੱਖ ਦਿੱਤਾ ਹੈ ਮੈਸਟਰ ਜਿਹੜਾ ਹਰਿਆਣੇ ਦੇ ਡੀਜੀ ਦੇ ਸਾਮਝ ਰਹੀ ਹੋਇਆ ਇੱਕ ਘਟਨਾਈ ਹੈ ਦੁਬਾਰਾ ਦਿੱਤੀ। ਦੇਖੋ ਇੱਕ ਇਹ ਬਹੁਤ ਹੀ ਸ਼ਰਮਨਾਕ ਘਟਨਾ ਹੈ। ਜਿਸ ਤਰੀਕੇ ਦੇ ਨਾਲ ਇਹ ਚੀਜ਼ ਸਾਹਮਣੇ ਆਈ ਹੈ ਉਸ ਨੇ ਮਾਨਵਤਾ ਨੂੰ ਸ਼ਰਮਸਾਰ ਕੀਤਾ ਹੈ। ਔਰ ਜਿਸ ਨੇ ਸਖਤ ਸ਼ਬਦਾਂ ਦੇ ਵਿੱਚ ਨਖੇਦੀ ਕੀਤੀ ਜਾਵੇ ਉਨੀ ਹੀ ਘਟ ਹੈ। ਕੱਲੀ ਹਰਿਆਣੇ ਵਾਲੀ ਘਟਨਾ ਨੂੰ ਨਹੀਂ ਮੈਂ ਦੇਖ ਰਿਹਾ ਹਰਿਆਣੇ ਵਾਲੇ ਡੀਜੀਪੀ ਸਾਹਿਬ ਦੀ ਜਿਹੜੇ ਉੱਪਰ ਜਿਹੜੀ ਇਨਸੀਡੈਂਟ ਹੋਇਆ ਉਹਦੇ ਨਾਲ ਜਿਹੜੀਆਂ ਇੱਕ ਰਾਇ ਬਰੇਲੀ ਜਿਹੜਾ ਹਰੀ ਓਮ ਵਾਲਮੀਕੀ ਨਾਮ ਦਾ ਵਿਅਕਤੀ 40 ਸਾਲ ਉਹਨਾਂ ਦਾ ਜਿਸ ਤਰੀਕੇ ਨਾਲ ਉਹਨਾਂ ਨੂੰ ਬਰੂਟਲ ਤਰੀਕੇ ਨਾਲ ਉਹਨਾਂ ਦਾ ਮਰਡਰ ਕੀਤਾ ਗਿਆ ਉਹਦੇ ਨਾਲ ਅੱਜ ਭਾਰਤ ਦੇ ਚੀਫ ਜਸਟਿਸ ਸਾਹਿਬ ਦੇ ਉੱਪਰ ਜਿਹੜਾ ਇਨਸੀਡੈਂਟ ਉਹਨਾਂ ਦੇ ਉੱਪਰ ਹਮਲਾ ਕੀਤਾ ਗਿਆ ਔਰ ਫਿਰ ਹਰਿਆਣਾ ਦੇ ਡੀਜੀਪੀ ਸਾਹਿਬ ਦੇ ਨਾਲ ਇਹ ਜਿਹੜੀ ਘਟਨਾ ਇਨਸੀਡੈਂਟ ਸੁਸਾਈਡ ਵਾਲਾ ਹੋਇਆ ਇਹਨੇ ਅੱਜ ਕਿਤੇ ਨਾ ਕਿਤੇ ਜਿਹੜਾ ਹੈ ਇਹ ਵੱਡੇ ਸਵਾਲ ਜਿਹੜੇ ਹੈ ਇਹ ਆਜਪਾ ਦੀ ਸਰਕਾਰ ਦੇ ਉੱਪਰ ਦੇਸ਼ ਦੇ ਵਿੱਚ ਜਿਹੜੀ ਚੱਲ ਰਹੀ ਸਰਕਾਰ ਉਹਦੇ ਉੱਪਰ ਪ੍ਰਦਰਸ਼ਨ ਵੱਡੇ ਖੜੇ ਕੀਤੇ ਆ ਮੇਰਾ ਇਹ ਮੰਨਣਾ ਹੈ ਕਿ ਇਸ ਤਿੰਨ ਘਟਨਾਵਾਂ ਦੇ ਨਾਲ ਜਿੱਥੇ ਲੋਕ ਸੋਚਾਂ ਚ ਪੈ ਗਏ ਨੇ ਜਿੱਥੇ ਇਹਨਾਂ ਤਿੰਨ ਘਟਨਾਵਾਂ ਦੇ ਨਾਲ ਜਿਹੜਾ ਦਲਿਤ ਭਾਈਚਾਰਾ ਹੈ ਉਹਨਾਂ ਦੀ ਆਤਮਾ ਨੂੰ ਚੰਜੋੜਨ ਵਾਲਾ ਜਿਹੜਾ ਕੰਮ ਹੋਇਆ ਉਸ ਦੇ ਨਾਲ ਨਾਲ ਜਿੰਨੀ ਸਖਤ ਸ਼ਬਦਾਂ ਦੇ ਵਿੱਚ ਇਹਨਾਂ ਤਿੰਨਾਂ ਘਟਨਾਵਾਂ ਦੀ ਨਿੰਦਿਆ ਕੀਤੀ ਜਾਵੇ ਓਨੀ ਹੀ ਥੋੜੀ ਹੈ ਔਰ ਅੱਜ ਜਿਸ ਤਰੀਕੇ ਦੇ ਨਾਲ ਅਜਹੀਆਂ ਘਟਨਾਵਾਂ ਦੇਸ਼ ਦੇ ਵਿੱਚ ਇੱਕ ਤੋਂ ਬਾਅਦ ਇੱਕ ਹੋ ਰਹੀਆਂ ਨੇ ਉਹਨਾਂ ਨੇ ਵੱਡੇ ਸਵਾਲ ਔਰ ਪ੍ਰਸ਼ਨ ਪੂਰੇ ਅੱਜ ਜਿਹੜੇ ਆ ਸਰਕਾਰ ਦੇ ਉੱਪਰ ਦੇਸ਼ ਦੀ ਸਰਕਾਰ ਦੇ ਉੱਪਰ ਖੜੇ ਕੀਤੇ ਐ ਔਰ ਤਾਜ਼ੇ ਤੌਰ ਤੇ ਜੇ ਮੈਂ ਗੱਲ ਕਰਾਂ ਤਾਂ ਇਹ 2025 ਦੀ ਹੀ ਉਹ ਨਵੇਂ ਸਾਲ ਦੀ ਸਵੇਰ ਸੀਗੀ ਉਦੋਂ ਵੀ ਜਦੋਂ 26 ਜਨਵਰੀ ਵਾਲੇ ਦਿਨ ਪੂਰੇ ਦੇਸ਼ ਵਿੱਚ ਦੇਸ਼ ਦੇ ਵਿੱਚ ਨਹੀਂ ਪੂਰੇ ਵਿਦੇਸ਼ਾਂ ਦੇ ਵਿੱਚ ਗਣਤੰਤਰ ਦਿਵਸ ਜਿਹੜਾ ਰਿਪਬਲਿਕ ਡੇ ਆਫ ਇੰਡੀਆ ਉਸ ਨੂੰ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਸੀਗਾ ਬਾਬਾ ਬੀਮਰਾਉ ਮੇਤਕਰ ਸਾਹਿਬ ਨੂੰ ਬੜੇ ਸ਼ਰਧਾਰ ਪਿਆਰ ਸਤਿਕਾਰ ਦੇ ਨਾਲ ਯਾਦ ਕੀਤਾ ਜਾ ਰਿਹਾ ਸੀਗਾ ਉਸ ਦਿਨ ਇਹ ਸੱਚਖੰਡ ਦੀ ਸਾਡੀ ਪਵਿੱਤਰ ਪਾਵਨ ਧਰਤੀ ਸ੍ਰੀ ਅੰਮ੍ਰਿਤਸਰ ਸਾਹਿਬ ਇੱਥੇ ਜਿਸ ਤਰੀਕੇ ਦੇ ਨਾਲ ਕੁਝ ਅਨਸਰਾਂ ਵੱਲੋਂ ਬਾਬਾ ਸਾਹਿਬ ਦੇ ਬੁੱਤ ਦੇ ਉੱਪਰ ਉਹਨਾਂ ਦੇ ਸਟੈਚੂ ਦੇ ਉੱਪਰ ਚੜਕੇ ਉਹਨਾਂ ਨੂੰ ਤੋੜਨ ਦਾ ਹਮਲਾ ਕੀਤਾ ਗਿਆ ਉਹ ਉਦੋਂ ਹੀ ਵੱਡੇ ਸਵਾਲ ਜਿਹੜੇ ਸੀ ਖੜੇ ਹੋ ਗਏ ਲੇਕਿਨ ਆ ਜਿਹੜੀਆਂ ਤਿੰਨ ਘਟਨਾਵਾਂ ਜਿਹੜੀਆਂ ਨੇ ਇਹ ਇੱਕ ਤੋਂ ਬਾਅਦ ਇੱਕ ਜਿਹੜੀਆਂ ਵਾਪਰੀਆਂ ਨੇ ਪਿਛਲੇ 3-4 ਦਿਨ ਦੇ ਅੰਦਰ ਇਹਨੇ ਇੱਕ ਵੱਡੇ ਪ੍ਰਚਨ ਜਿਹੜੇ ਐ ਉਹ ਖੜੇ ਕੀਤੇ ਆ ਦੇਸ਼ ਦੇ ਅੰਦਰ ਔਰ ਮੈਂ ਇਹ ਸਮਝਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਿਹੜਾ ਸ਼ਰਮਸਾਰ ਜਿਹੜਾ ਕੀਤਾ ਗਿਆ ਨਾ ਕਟਦਾਵਾਂ ਦੇ ਨਾਲ ਅਗਰ ਇਹ ਕਟਦਾਵਾਂ ਨਾ ਨੁਕੀਆਂ ਤਾਂ ਮੇਰੇ ਖਿਆਲ ਜਿਹੜਾ ਹੈ ਇਹ ਬਹੁਤ ਵੱਡੇ ਪੱਧਰ ਦੇ ਉੱਪਰ ਜਿਹੜਾ ਲੋਕ ਇਸ ਆਵਾਮ ਨੂੰ ਲੈ ਕੇ ਫਿਰ ਸੜਕਾਂ ਤੇ ਉਤਰਣਗੇ ਪੰਜਾਬ ਦੇ ਮਾਹੌਲ ਜਿਸ ਤਰ੍ਹਾਂ ਅੱਜਕੱਲ ਚੱਲ ਰਿਹਾ ਠੀਕ ਹੈ ਮੈਂ ਦੋਗੇ ਜਸਤੰਦ ਪੰਜਾਬ ਪੰਜਾਬ ਦੇ ਅੰਦਰ ਵੀ ਹਾਲਾਤ ਅੱਜ ਜਿਹੜੇ ਆ ਬੇहद ਚਿੰਤਾਜਨਕ ਨੇ ਲਾਅ ਐਂਡ ਆਰਡਰ ਬੁਰੇ ਤਰੀਕੇ ਦੇ ਨਾਲ ਜਿਹੜਾ ਡਿਟੀਰੀਓਰੇਟ ਹੋ ਰਿਹਾ ਡੇ ਬਾਈ ਡੇ ਜਿਹੜਾ ਲਾਅ ਐਂਡ ਆਰਡਰ ਡਿਟੀਰੀਓਰੇਟ ਹੋ ਰਿਹਾ ਇੱਕ ਤੋਂ ਵੱਧ ਏਕ ਜਿਹੜੀਆਂ ਘਟਨਾਵਾਂ ਨੇ ਕਤਲੋਗਾਰਤ ਦੀਆਂ ਫਰੋਤੀਆਂ ਉਹ ਸਾਹਮਣੇ ਨਜ਼ਰ ਆ ਰਹੀਆਂ ਨੇ ਔਰ ਉਸ ਤੋਂ ਬਾਅਦ ਖਾਸ ਕਰਕੇ ਵਿਸ਼ੇਸ਼ ਤੌਰ ਤੇ ਦੇਖਿਆ ਜਾਵੇ ਪੰਜਾਬ ਨੂੰ ਅਸੀਂ ਜੇ ਫਾਈਨੈਂਸ਼ੀਅਲ ਕਰੰਚ ਦੀ ਗੱਲ ਕਰੀਏ ਤਾਂ ਜਿਸ ਤਰੀਕੇ ਦੇ ਨਾਲ ਮੈਂ ਤਿੱਖਾ ਸ਼ਬਦ ਇਸ ਕਰਕੇ ਕਹਿ ਰਿਹਾ ਕਿ ਜਿਸ ਬੇਰਹਿਮੀ ਦੇ ਨਾਲ ਪੰਜਾਬ ਸਰਕਾਰ ਵੱਲੋਂ ਪੰਜਾਬ ਨੂੰ ਕਰਜ਼ੇ ਦੀ ਪੰਡ ਦੇ ਵਿੱਚ ਡੋਪਿਆ ਜਾ ਰਿਹਾ ਹੈ ਉਹ ਬਹੁਤ ਹੀ ਨਿੰਦਣੀਏ ਗੋਲ ਨਿੰਦਣਯੋਗ ਗੱਲ ਹੈ ਅੱਜ ਲਗਭਗ ਜਿੱਥੇ 4 ਲੱਖ ਕਰੋੜ ਹੈ ਹੁਣ ਪੰਜਾਬ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਰਜ਼ਾ ਜਿਹੜਾ ਹੈ ਉਹ ਲੈਣ ਜਾ ਰਹੀ ਹੈ ਔਰ 5 ਲੱਖ ਕਰੋੜ ਰੁਪਏ ਜਿਹੜਾ ਹੈ ਪੰਜਾਬ ਸਰਕਾਰ ਦੇ ਸਿਰ ਦੇ ਉੱਤੇ ਜਿਹੜਾ ਹੈ ਪੰਜਾਬ ਸਾਡੇ ਇਸ ਪਿਆਰੇ ਪੰਜਾਬ ਦੇ ਪੰਜਾਬ ਵਾਸੀਆਂ ਦੇ ਸਿਰ ਤੇ ਕਰਜ਼ੇ ਦੀ ਪੰਡ ਜਿਹੜੀ ਹੈ ਉਹ ਉਹਦੇ ਉੱਪਰ ਬੋਝ ਥਲੇ ਦਬਦਾ ਪਿਆ ਹੈ ਔਰ ਉਸ ਦੇ ਨਾਲ-ਨਾਲ ਜਿਹੜੇ ਹਾਲਾਤ ਨੇ ਅੱਜ ਚੰਡਿਆਲਾ ਗੁਰੂ ਦੇ ਵਿਸ਼ੇਸ਼ ਤੌਰ ਤੇ ਮੈਂ ਗੱਲ ਕਰਾਂ ਇੱਥੇ ਵੀ ਹਾਲਾਤ ਜਿਹੜੇ ਆ ਵੱਧ ਤੋਂ ਵੱਧਰ ਹੋਏ ਪਏ ਆ ਹੁਣ ਮੈਂ ਮੰਡੀਆਂ ਦੀ ਗੱਲ ਦੇਖ ਰਿਹਾ ਸੀਗਾ ਤੇ ਮੰਡੀਆਂ ਦੇ ਵਿੱਚ ਵੀ ਜਿਹੜਾ ਹੈ ਜੰਡਿਆਲੇ ਹਲਕੀ ਦੀਆਂ ਮੰਡੀਆਂ ਦੇ ਵਿੱਚ ਕਿਸਾਨ ਜਿਹੜੇ ਆ ਉਹ ਪਰੇਸ਼ਾਨ ਨਜ਼ਰ ਆ ਰਹੇ ਆ ਲੌਨ ਆਰਡਰ ਦੇ ਹੱਥੋਂ ਦੁਖੀ ਔਰ ਸਤਾਏ ਪਏ ਨੇ ਲੋਕ ਔਰ ਕਿਤੇ ਵੀ ਕੋਈ ਜਿਹੜੀ ਡਿਵੈਲਪਮੈਂਟ ਹੈ ਪਿੰਡਾਂ ਦੇ ਵਿੱਚ ਪੰਚਾਇਤਾਂ ਦੇ ਵਿੱਚ ਨਾਮ ਜਿਹੜਾ ਹੈ ਉਹਦਾ ਕੋਈ ਹੈ ਨਹੀਂ ਲੋਕ ਕੁੱਲ ਮਿਲਾ ਕੇ ਜਿਹੜੇ ਆ ਪੰਜਾਬ ਸਰਕਾਰ ਤੋਂ ਦੁਖੀ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਸਾਲ ਇੱਕ ਦਾ ਸਮਾਂ ਬਾਕੀ ਰਹਿ ਗਿਆ 8.10 ਮਹੀਨੇ ਦਾ ਪੰਜਾਬ ਦੇ ਲੋਕ ਜਿਹੜੇ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸ਼ੀਸ਼ਾ ਜ਼ਰੂਰ ਦਿਖਾਉਣਗੇ ਨਸ਼ੇ ਦੀ ਗੱਲ ਕਰੀਏ ਆਮ ਆਸ਼ਕ ਆਮ ਪਾਰਟੀ ਘੈਰੀ ਨਸ਼ਾ ਖਤਮ ਹੋ ਗਿਆ ਜਦ ਕੀ ਦੇਖਿਆ ਜਾਵੇ ਗੜੀਆਂ ਭੱਲਿਆਂ ਵਿੱਚ ਨਸ਼ੇ ਦੇ ਕਿੰਨੇ ਵਪਾਰੀ ਵੀ ਦੇਖੇ ਜਾ ਰਹੇ ਆ ਜਿਹੜੇ ਨਸ਼ਾ ਕਰਦੇ ਆ ਉਹ ਵੀ ਸਰਕਾਰਾਂ ਦੇ ਡਿੱਗੇ ਵਿਖੇ ਜਾ ਰਹੇ ਆ ਮੇਰੇ ਖਿਆਲ ਅਜਿਹਿਆਂ ਗੁੰਮਰਾਹ ਕਰਨ ਪ੍ਰਚਾਰ ਕਰਨ ਦੀ ਬਜਾਏ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਦੇ ਨਾਲ ਕੰਮ ਲੈਣਾ ਚਾਹੀਦਾ ਔਰ ਇਸ ਦੇਸ਼ਾ ਦੇ ਵਿੱਚ ਕੰਮ ਕਰਨਾ ਚਾਹੀਦਾ ਕਿਉਂਕਿ ਬੇहद ਹੀ ਦੁਖਦਾਇਕ ਖਬਰ ਜਿਹੜੀ ਹੈ ਉਹ ਮਹਿਜ਼ 5-7 ਦਿਨ ਪਹਿਲਾਂ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਲੱਕੋ ਕੇ ਬਹਿਰਾਮ ਦੇ ਵਿੱਚੋਂ ਸ਼ਾਇਦ ਆਈ ਸੀ ਫਿਰੋਜ਼ਪੁਰ ਜ਼ਿਲ੍ਹੇ ਦਾ ਇੱਕ ਪਿੰਡ ਹੈ ਉਥੋਂ ਆਈ ਸੀ ਜਿੱਥੇ 3 ਤਿੰਨ ਤੋਂ ਚਾਰ ਯੁਵਕ ਜਿਹੜੇ ਨਸ਼ੇ ਦੀ ਓਵਰਡੋਸ ਦਾ ਕਰਕੇ ਉਸੇ ਦਿਨ ਜਿਹੜੇ ਸੀਗੇ ਉਹ ਆਪਣੀ ਜੀਵਨ ਲੀਲਾ ਖਤਮ ਕਰ ਚੁੱਕੇ ਸਨ ਔਰ ਇੱਕ ਤਾਜ਼ੀ ਘਟਨਾ ਜਿਹੜੀ ਹੈ ਉਹ ਕੱਲ੍ਹ ਸਾਹਮਣੇ ਆਈ ਹੈ ਬਠਿੰਡਾ ਦੇ ਵਿੱਚ ਵੀ ਜਿਹੜੇ ਆ ਤਿੰਨ ਨੌਜਵਾਨ ਜਿਹੜੇ ਆ ਇਸ ਪੇਂਟ ਦੇ ਵਿੱਚ ਚੜੇ ਆ ਇਹ ਗੱਲ ਕਰੀ ਸਾਰੇ ਵੋਟ ਨੂੰ ਲੈ ਕੇ ਕਾਂਗਰਸ ਪਾਰਟੀ ਹਰ ਜਗ੍ਹਾ ਜਗ੍ਹਾ ਤੇ ਜਾਗਰੂਕ ਕੈਂਪ ਚਲਾ ਰਹੀ ਹੈ ਕਿ ਉਹਦਾ ਪਰ ਕੀ ਕਰੇ ਵੋਟ ਚੋਰੀ ਜਿਹੜੀ ਹੈ ਵੋਟ ਚੋਰ ਗੱਦੀ ਛੋੜ ਇੱਕ ਕਾਂਗਰਸ ਪਾਰਟੀ ਨੇ ਮਹਿੰਮ ਚਲਾਈ ਹੈ ਔਰ ਜਿਸ ਤਰੀਕੇ ਦੇ ਨਾਲ ਹਿੰਦੁਸਤਾਨ ਦੇ ਨੌਜਵਾਨ ਦਿਲਾਂ ਦੀ ਧੜਕਨ ਸਤਕਾਰਯੋਗ ਸ਼੍ਰੀ ਰਾਹੁਲ ਗਾਂਧੀ ਜੀ ਉਹਨਾਂ ਨੇ ਜਿਸ ਬੇਬਾਕੀ ਦੇ ਨਾਲ ਜਿਸ ਨਿਡਰਤਾ ਦੇ ਨਾਲ ਭਾਰਤ ਦੇ ਅੰਦਰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਜਿਹੜਾ ਉਹਨਾਂ ਦਾ ਚਿਹਰਾ ਹੈ ਜਿਹੜੇ ਜਿਸ ਤਰੀਕੇ ਦੇ ਨਾਲ ਬੇਨਕਾਬ ਕੀਤਾ ਹੈ ਅੱਜ ਵੱਡੇ ਸਵਾਲ ਤੇ ਪ੍ਰਸ਼ਨ ਜਿਹੜੇ ਹੈ ਜਿੱਥੇ ਭਾਜਪਾ ਦੀ ਸਰਕਾਰ ਦੇ ਹਿੰਦੁਸਤਾਨ ਦੇ ਉੱਪਰ ਖੜੇ ਹੁੰਦੇ ਹੈ ਉੱਥੇ ਉਹਦੇ ਨਾਲ-ਨਾਲ ਭਾਰਤ ਦੇ ਜਿਹੜਾ ਚੋਣ ਪ੍ਰਣਾਲੀ ਸਿਸਟਮ ਹੈ ਇਲੈਕਸ਼ਨ ਕਮਿਸ਼ਨ ਭਾਰਤ ਦਾ ਉਹ ਚੋਣ ਕਮਿਸ਼ਨ ਦੇ ਉੱਪਰ ਵੀ ਜਿਹੜੇ ਹੈ ਉਹ ਵੱਡੇ ਸਵਾਲ ਖੜੇ ਕੀਤੇ ਹੈ ਔਰ ਅੱਜ ਕਾਂਗਰਸ ਪਾਰਟੀ ਜਿੱਥੇ ਪੂਰੇ ਦੇਸ਼ ਦੇ ਵਿੱਚ ਜਿਹੜੀ ਹੈ ਸਿਗਨੇਚਰ ਕੈਂਪੇਨ ਇਸ ਵੋਟ ਚੋਰੀ ਦੇ ਖਿਲਾਫ ਚਲਾ ਰਹੀ ਹੈ ਉੱਥੇ ਪੰਜਾਬ ਦੇ ਵਿੱਚ ਵੀ ਜਿਹੜਾ ਹੈ ਵੱਡੇ ਪੱਧਰ ਤੇ ਜਿਹੜੀ ਹੈ ਕੈਂਪੇਨ ਚੱਲਦੀ ਪਈ ਹੈ ਜਿਸ ਦੇ ਤਹਿਤ ਅੱਜ ਅਸੀਂ ਹਲਕਾ ਜੰਡਿਆਲਾ ਗੁਰੂ ਦੇ ਵਿੱਚ ਘਟੋ-ਘਟ ਲਗਭਗ 20000 ਜਿਹੜਾ ਦਸਤਕਤ ਕੈਂਪੇਨ ਹੈ ਜਿਹੜੀ ਅਸੀਂ ਇਹ ਮਹਿੰਮ ਫਾਰਮ ਭਰ ਕੇ ਕਾਂਗਰਸ ਪਾਰਟੀ ਨੂੰ ਜਮ੍ਹਾਂ ਕਰਾ ਕੇ ਅਸੀਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਦੇ ਆ ਕੇ